ਗੂਜਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਜਨ ਮਹਿ ਤੂੰ ਰਾਜਾ ਕਹੀਐ ਭੂਮਨ ਮਹਿ ਭੂਮਾ। ਠਾਕੁਰ ਮਹਿ ਠਕੁਰਾਈ ਤੇਰੀ ਕੋਮਨ ਸਿਰ ਕੋਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਸੱਤ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਗੂਜਰੀ ਮਹੱਲਾ ਪੰਜਵਾ ਘਰ ਦੂਜਾ, ਦੂਜੇ ਘਰ ਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੀ ਅਸ਼ਟਪਦੀ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਰਾਜਨ ਮਹਿ ਤੂੰ ਰਾਜਾ ਕਹੀਐ ਭੂਮਨ ਮਹਿ ਭੂਮਾ। ਰਾਜਨ ਮਹਿ ਤੂੰ ਰਾਜਾ ਕਹੀਐ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਦੁਨੀਆ ਦੇ ਸਾਰੇ ਰਾਜਿਆਂ ਦੇ ਵਿੱਚੋਂ ਵੱਡਾ ਰਾਜਾ ਤੈਨੂੰ ਹੀ ਕਿਹਾ ਜਾਂਦਾ ਹੈ। ਅਤੇ ਮਹਾਰਾਜ ਕਹਿੰਦੇ ਭੂਮਨ ਮਹਿ ਭੂਮਾ, ਅਰਥਾਤ ਕਿ ਜਿੰਨੇ ਵੀ ਭੂਮੀਪਤੀ ਨੇ, ਜਗੀਰਦਾਰ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਪਾਤਸ਼ਾਹ ਜੀ ਸਭ ਤੋਂ ਵੱਡਾ ਭੂਮੀਪਤੀ, ਸਭ ਤੋਂ ਵੱਡਾ ਜ਼ਿਮੀਂਦਾਰ, ਸਭ ਤੋਂ ਵੱਡਾ ਵਿਸਵੇਦਾਰ ਤੂੰ ਹੀ ਹੈ। ਕਹਿੰਦੇ ਠਾਕੁਰ ਮਹਾ ਠਕੁਰਾਈ ਤੇਰੀ ਕੋਮਨ ਸਿਰ ਕੋਮਾ। ਔਰ ਦੁਨੀਆ ਦੇ ਜਗਤ ਦੇ ਵਿਸ਼ਵ ਦੇ ਜਿੰਨੇ ਵੀ ਠਾਕੁਰ ਨੇ ਨਾ, ਜਿੰਨੇ ਵੀ ਸਾਹਿਬ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਸਾਹਿਬੀ, ਸਭ ਤੋਂ ਵੱਡੀ ਠਕੁਰਾਈ ਤੇਰੀ ਹੈ ਪਾਤਸ਼ਾਹ ਜੀ। ਔਰ ਮਹਾਰਾਜ ਕਹਿੰਦੇ ਕੋਮਨ ਸਿਰ ਕੋਮਾ, ਅਰਥਾਤ ਕਿ ਜਿੰਨੀਆਂ ਵੀ ਕੌਮਾਂ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਕੌਮ, ਸ਼੍ਰੋਮਣੀ ਕੌਮ ਤੇਰੀ ਹੈ ਪਾਤਸ਼ਾਹ ਜੀ। ਜਿੰਨੀਆਂ ਵੀ ਜਾਤਾਂ ਨੇ ਸਭ ਤੋਂ ਉੱਚੀ ਜਾਤ ਤੇਰੀ ਹੈ, ਜਿੰਨੀਆਂ ਵੀ ਕੁਲਾਂ ਨੇ ਸਭ ਤੋਂ ਉੱਚੀ ਕੁਲ ਤੇਰੀ ਹੈ ਪਾਤਸ਼ਾਹ ਜੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪਿਤਾ ਮੇਰੋ ਬਡੋ ਧਨੀ ਅਗਮਾ, ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ। ਰਹਾਉ।
ਪਿਤਾ ਮੇਰੋ ਬਡੋ ਧਨੀ ਅਗਮਾ, ਅਰਥਾਤ ਕਿ ਮੇਰੇ ਪਿਤਾ ਜੀ ਤੁਸੀਂ ਸਭ ਤੋਂ ਵੱਡੇ ਧਨੀ, ਅਰਥਾਤ ਮਾਲਕ ਜੇ, ਅਗਮਾ ਮਨ ਬੁੱਧੀ ਕਰਕੇ ਪਹੁੰਚ ਜੇ, ਅਗਾਧ ਬੋਧ ਜੇ, ਅਥਾਹ ਮਾਲਕ ਜੇ ਤੁਸੀਂ ਹੈ ਪਿਤਾ ਜੀ। ਕਹਿੰਦੇ ਉਸਤਤ ਕਵਨ ਕਰੀ ਜਾ ਕਰਤੇ ਪੇਖ ਰਹੇ ਬਿਸਮਾ ਰਹਾਉ। ਉਸਤਤ ਕਵਨ ਕਰੀ ਜਾ ਕਰਤੇ, ਹੇ ਕਰਤਾ ਪੁਰਖ ਜੀ, ਅਸੀਂ ਤੁਹਾਡੀ ਕਿਹੜੀ ਕਿਹੜੀ ਉਸਤਤੀ ਕਰੀਏ, ਕਿਹੜੀ ਕਿਹੜੀ ਵਡਿਆਈ ਕਰੀਏ, ਹੇ ਸਿਰਜਣਹਾਰ ਪਾਤਸ਼ਾਹ ਜੀ। ਕਹਿੰਦਾ ਪੇਖ ਰਹੇ ਬਿਸਮਾ, ਅਸੀਂ ਤੁਹਾਡੀ ਵਿਆਪਕਤਾ ਨੂੰ ਵੇਖ ਕੇ ਬਿਸਮਾ ਅਰਥਾਤ ਅਚਰਜ ਹੋ ਰਹੇ ਆ ਮਹਾਰਾਜ ਜੀ, ਪ੍ਰਸੰਨ ਹੋ ਰਹੇ ਆ, ਚਕਾਚੌਂਧ ਹੋ ਰਹੇ ਆ, ਹੈਰਾਨ ਹੋ ਰਹੇ ਆ, ਆਨੰਦਿਤ ਹੋ ਰਹੇ ਆ ਪਾਤਸ਼ਾਹ ਜੀ ਤੁਹਾਡੀ ਵਿਆਪਕਤਾ ਨੂੰ ਦੇਖ ਕੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸੁਖੀਅਨ ਮਹਿ ਸੁਖੀਆ ਤੂੰ ਕਹੀਐ ਦਾਤਨ ਸਿਰ ਦਾਤਾ। ਤੇਜਨ ਮਹਿ ਤੇਜਵੰਸੀ ਕਹੀਐ ਰਸੀਅਨ ਮਹਿ ਰਾਤਾ। ਸੁਖੀਅਨ ਮਹਿ ਸੁਖੀਆ ਤੂੰ ਕਹੀਐ। ਜੇ ਸੁਖੀਆਂ ਦੀ ਗੱਲ ਕਰੀਏ ਤਾਂ ਮਹਾਰਾਜ ਕਹਿੰਦੇ ਦੁਨੀਆ ਦੇ ਜਿੰਨੇ ਵੀ ਸੁਖੀਏ ਨੇ, ਸਭ ਤੋਂ ਵੱਡਾ ਸੁਖੀਆ ਤੇ ਪਾਤਸ਼ਾਹ ਤੂੰ ਹੀ ਹੈ, ਤੂੰ ਹੀ ਕਿਹਾ ਜਾਂਦਾ ਮਹਾਰਾਜ ਜੀ ਸਭ ਤੋਂ ਵੱਡਾ ਸੁਖੀਆ ਸੁਖੀਆਂ ਦੇ ਵਿੱਚੋਂ। ਔਰ ਦਾਤਨ ਸਿਰ ਦਾਤਾ, ਔਰ ਜਿੰਨੇ ਵੀ ਦਾਤੇ ਬਣੇ ਫਿਰਦੇ ਨੇ ਜਗਤ ਦੇ ਮਹਾਰਾਜ, ਇਹਨਾਂ ਦੇ ਵਿੱਚ ਸਾਰਿਆਂ ਤੋਂ ਸਿਰਮੌਰ ਦਾਤਾ ਤੂੰ ਹੀ ਹੈ, ਸ਼੍ਰੋਮਣੀ ਦਾਤਾ। ਦੁਨਿਆਵੀ ਅਖਵਾਉਣ ਵਾਲੇ ਜਿਹੜੇ ਦਾਤੇ ਨੇ ਉਹ ਤਾਂ ਇੱਥੋਂ ਹੀ ਦਾਤਾਂ ਲੈ ਕੇ ਗਾਂਹ ਵੰਡਦੇ ਫਿਰਦੇ ਨੇ, ਇਸ ਕਰਕੇ ਦਾਤਿਆਂ ਦੇ ਵਿੱਚੋਂ ਸ਼੍ਰੋਮਣੀ ਸਿਰਮੌਰ ਦਾਤਾ ਵੀ ਤੂੰ ਹੀ ਆ ਪਾਤਸ਼ਾਹ ਜੀ। ਕਹਿੰਦੇ ਤੇਜਨ ਮਹਿ ਤੇਜਵੰਸੀ ਕਹੀਐ ਰਸੀਅਨ ਮਹਿ ਰਾਤਾ। ਤੇਜਨ ਮਹਿ ਤੇਜਵੰਸੀ ਕਹੀਐ, ਤੇ ਜਿਹੜੇ ਤੇਜਸਵੀ ਪੁਰਸ਼ ਨੇ ਨਾ, ਤੇਜਵੰਤੀ ਪੁਰਸ਼ ਨੇ, ਪ੍ਰਤਾਪਵਾਨ ਪੁਰਸ਼ ਨੇ, ਉਹਨਾਂ 'ਚ ਸਭ ਤੋਂ ਵੱਡਾ ਪ੍ਰਤਾਪਵਾਨ, ਸਭ ਤੋਂ ਵੱਡਾ ਤੇਜਸਵੀ ਵੀ ਤੂੰ ਹੀ ਕਿਹਾ ਜਾਂਦਾ ਮਹਾਰਾਜ ਜੀ। ਰਸੀਅਨ ਮਹਿ ਰਾਤਾ, ਤੇ ਜਿੰਨੇ ਵੀ ਦੁਨੀਆ ਦੇ ਰਸੀਏ ਨੇ, ਇੰਦਰੀਆਂ ਦੇ ਦੁਆਰਾ ਰਸਾਂ ਕਸਾਂ ਨੂੰ ਭੋਗਣੇ ਵਾਲੇ ਨੇ, ਉਹਨਾਂ ਦੇ ਵਿੱਚ ਵੀ ਤੂੰ ਹੀ ਰਤਿਆ ਹੋਇਆ ਹੈ, ਤੂੰ ਹੀ ਰੰਗਿਆ ਹੋਇਆ ਹੈ, ਇੱਕ ਮਿੱਕ ਹੋਇਆ ਪਿਆ, ਮਸਤ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸੂਰਨ ਮਹਿ ਸੂਰਾ ਤੂੰ ਕਹੀਐ ਭੋਗਨ ਮਹਿ ਭੋਗੀ। ਗ੍ਰਸਤਨ ਮਹਿ ਤੂੰ ਵੱਡੋ ਗਿਰਸਤੀ ਜੋਗਨ ਮਹਿ ਜੋਗੀ। ਸੂਰਨ ਮਹਿ ਸੂਰਾ ਤੂੰ ਕਹੀਐ, ਅਰਥਾਤ ਕਹੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਸੂਰਬੀਰ ਯੋਧੇ ਨੇ ਨਾ, ਬਹਾਦਰ ਨੇ ਜਿਹੜੇ, ਉਹਨਾਂ ਸੂਰਮਿਆਂ ਦੇ ਵਿੱਚੋਂ ਸਭ ਤੋਂ ਵੱਡਾ ਸੂਰਮਾ ਤੇ ਤੂੰ ਹੀ ਕਿਹਾ ਜਾਂਦਾ ਪਾਤਸ਼ਾਹ ਜੀ। ਬਹਾਦਰਾਂ ਦੇ ਵਿੱਚੋਂ ਸਭ ਤੋਂ ਵੱਡਾ ਬਹਾਦਰ ਤੂੰ ਹੀ ਕਿਹਾ ਜਾਂਦਾ।
ਭੋਗਨ ਮਹਿ ਭੋਗੀ। ਜੇ ਭੋਗੀਆਂ ਦੀ ਗੱਲ ਕਰੀਏ ਤੇ ਪਾਤਸ਼ਾਹ ਜੀ ਭੋਗੀਆਂ ਦੇ ਵਿੱਚ ਸਭ ਤੋਂ ਵੱਡਾ ਭੋਗੀ ਵੀ ਤੂੰ ਹੀ ਹੈ। ਕਹਿੰਦੇ ਗ੍ਰਸਤਨ ਮਹਿ ਤੂੰ ਵੱਡੋ ਗ੍ਰਹਿਸਤੀ, ਜੋਗਨ ਮਹਿ ਜੋਗੀ। ਜੇ ਗ੍ਰਸਤੀਆਂ ਦੀ ਗੱਲ ਕਰੀਏ ਤਾਂ ਮਹਾਰਾਜ ਕਹਿੰਦੇ ਗ੍ਰਸਤੀਆਂ ਦੇ ਵਿੱਚ ਸਭ ਤੋਂ ਵੱਡਾ ਗ੍ਰਸਤੀ ਵੀ ਤੂੰ ਹੀ ਹੈ, ਟੱਬਰਦਾਰਾਂ ਦੇ ਵਿੱਚੋਂ ਟੱਬਰਦਾਰ। ਅਤੇ ਮਹਾਰਾਜ ਕਹਿੰਦੇ ਜੋਗਨ ਮਹਿ ਜੋਗੀ। ਤੇ ਜੇ ਜੋਗੀਆਂ ਦੀ ਗੱਲ ਕਰੀਏ ਤੇ ਜੋਗੀਆਂ ਦੇ ਵਿੱਚ ਸਭ ਤੋਂ ਵੱਡਾ ਜੋਗੀ, ਤਿਆਗੀਆਂ ਦੇ ਵਿੱਚ ਸਭ ਤੋਂ ਵੱਡਾ ਤਿਆਗੀ ਵੀ ਤੂੰ ਹੀ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਰਤਨ ਮਹਿ ਤੂੰ ਕਰਤਾ ਕਹੀਅਹਿ, ਆਚਾਰਨ ਮਹਿ ਆਚਾਰੀ। ਸਾਹਨ ਮਹਿ ਤੂੰ ਸਾਚਾ ਸਾਹਾ, ਵਾਪਾਰਨ ਮਹਿ ਵਾਪਾਰੀ। ਕਰਤਨ ਮਹਿ ਤੂੰ ਕਰਤਾ ਕਹੀਅਹਿ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜਿੰਨੇ ਵੀ ਦੁਨੀਆ ਦੇ ਕਰਤੇ ਨੇ ਨਾ, ਰਚਣਹਾਰ ਨੇ, ਰਚੇਤੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਰਤਾ, ਸਭ ਤੋਂ ਵੱਡਾ ਰਚਣਹਾਰਾ, ਸਭ ਤੋਂ ਵੱਡਾ ਰਚੇਤਾ ਤੇ ਤੂੰ ਹੀ ਕਿਹਾ ਜਾਂਦਾ ਪਾਤਸ਼ਾਹ ਜੀ, ਕਰਤਾ ਪੁਰਖ ਜੀ। ਔਰ ਮਹਾਰਾਜ ਕਹਿੰਦੇ ਆਚਾਰਨ ਮਹਿ ਆਚਾਰੀ, ਔਰ ਜਿੰਨੇ ਵੀ ਆਚਾਰੀ ਪੁਰਸ਼ ਨੇ, ਕਰਮੀ ਕਾਂਡੀ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਰਮੀ ਕਾਂਡੀ ਤੂੰ ਹੀ ਆ ਪਾਤਸ਼ਾਹ ਜੀ। ਕਹਿੰਦੇ ਸਾਹਨ ਮਹਿ ਤੂੰ ਸਾਚਾ ਸਾਹਾ, ਵਾਪਾਰਨ ਮਹਿ ਵਾਪਾਰੀ। ਸਾਹਨ ਮਹਿ ਤੂੰ ਸਾਚਾ ਸਾਹਾ, ਔਰ ਜਿਹੜੇ ਦੁਨੀਆ ਦੇ ਸ਼ਾਹੂਕਾਰ ਨੇ, ਅਮੀਰ ਵਜ਼ੀਰ ਧਨਾਢ ਨੇ, ਉਹਨਾਂ 'ਚ ਸਭ ਤੋਂ ਵੱਡਾ ਸ਼ਾਹੂਕਾਰ ਮਹਾਰਾਜ ਜੀ ਤੂੰ ਹੀ ਹੈ। ਵਪਾਰਨ ਮਹਿ ਵਪਾਰੀ, ਔਰ ਜਿੰਨੇ ਵੀ ਜਗਤ ਦੇ ਵਪਾਰੀ ਨੇ ਮਹਾਰਾਜ, ਸਾਰਿਆਂ ਦੇ ਵਿੱਚੋਂ ਵੱਡਾ ਵਪਾਰੀ ਤੇ ਤੂੰ ਹੀ ਹੈ ਪਾਤਸ਼ਾਹ ਜੀ। ਔਰ ਅੱਗੋਂ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੀ ਅਸ਼ਟਪਦੀ ਦੇ, ਕਹਿੰਦੇ ਦਰਬਾਰਨ ਮਹਿ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਲਖਮੀ ਕੇਤਕ ਗਨੀ ਨ ਜਾਈਐ, ਗਨ ਨਾ ਸਕੋ ਸੀਕਾ। ਦਰਬਾਰਨ ਮਹਿ ਤੇਰੋ ਦਰਬਾਰਾ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਜੇ ਦਰਬਾਰਾਂ ਦੀ ਗੱਲ ਕਰੀਏ, ਦੀਵਾਨਾਂ ਦੀ ਗੱਲ ਕਰੀਏ ਤੇ ਸਭ ਤੋਂ ਵੱਡਾ ਦਰਬਾਰ, ਸਭ ਤੋਂ ਵੱਡਾ ਦੀਵਾਨ ਤੇਰਾ ਹੀ ਹੈ ਮਹਾਰਾਜ ਜੀ, ਸਭ ਤੋਂ ਵੱਡੀ ਕਚਹਿਰੀ ਤੇ ਤੇਰੀ ਹੈ ਪਾਤਸ਼ਾਹ ਜੀ। ਸਰਨ ਪਾਲਨ ਟੀਕਾ, ਜੇ ਸ਼ਰਨ ਪਾਲਣ ਵਾਲਿਆਂ ਦੀ ਗੱਲ ਕਰੀਏ ਨਾ, ਸ਼ਰਨ ਦੇ ਵਿੱਚ ਆਇਆਂ ਦੀ ਪਾਲਣ ਪੋਸ਼ਣ ਜਾਂ ਪਰਵਰਿਸ਼ ਜਾਂ ਰਾਖੀ ਕਰਨ ਵਾਲਿਆਂ ਦੀ ਗੱਲ ਕਰੀਏ ਤੇ ਸਾਰੇ ਸਰਨ ਪਾਲਣ ਦੇ ਵਿੱਚੋਂ ਜਿਹੜਾ ਟੀਕਾ ਅਰਥਾਤ ਤਿਲਕ ਜਾਂ ਸ਼ਿਰੋਮਣੀ ਸਰਨ ਪਾਲਨ ਤੂੰ ਹੀ ਹੈ ਮਹਾਰਾਜ ਜੀ। ਸਭ ਤੋਂ ਵੱਡਾ ਸ਼ਰਨ ਆਇਆਂ ਨੂੰ ਸ਼ਰਨ ਦੇਣ ਵਾਲਾ ਤੂੰ ਹੀ ਹੈ। ਕਹਿੰਦੇ ਲਖਮੀ ਕੇਤਕ ਗਨੀ ਨਾ ਜਾਈਐ, ਗਨ ਨਾ ਸਕੋ ਸੀਕਾ। ਤੇ ਜੇ ਦੌਲਤਮੰਦਾਂ ਦੀ ਗੱਲ ਕਰੀਏ ਤੇ ਮਹਾਰਾਜ ਕਹਿੰਦੇ ਲਖਮੀ ਕੇਤਕ ਗਨੀ ਨਾ ਜਾਈਐ। ਕਿੰਨੀ ਕੁ ਲక్ష్ਮੀ ਆ ਤੇਰੇ ਕੋਲ, ਕਿੰਨੀ ਕੁ ਦੌਲਤ ਹੈ, ਕਿੰਨੀ ਕੁ ਮਾਇਆ ਹੈ, ਕਿੰਨਾ ਕੁ ਧਨ ਹੈ, ਗਨੀ ਨਾ ਜਾਈਏ, ਕੋਈ ਗਿਣ ਹੀ ਨਹੀਂ ਸਕਦਾ ਤੇਰੀ ਦੌਲਤ। ਤੇ ਮਹਾਰਾਜ ਜੀ ਕਹਿੰਦੇ ਗਨ ਨਾ ਸਕੋ ਸੀਕਾ, ਔਰ ਤੇਰੇ ਖਜ਼ਾਨਿਆਂ ਦੇ ਜਿਹੜੇ ਸਿੱਕੇ ਨੇ ਨਾ ਸੋਨੇ ਚਾਂਦੀ ਦੇ, ਮਹਾਰਾਜ ਕਹਿੰਦੇ ਉਹਨਾਂ ਨੂੰ ਤਾਂ ਕੋਈ ਗਿਣ ਹੀ ਨਹੀਂ ਸਕਦਾ। ਸਭ ਤੋਂ ਵੱਡਾ ਧਨਾਢ, ਸਭ ਤੋਂ ਵੱਡਾ ਲਖਮੀਪਤੀ ਤੂੰ ਹੀ ਆ ਪਾਤਸ਼ਾਹ ਜੀ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਛੇਵੇਂ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ, ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸਨਾਨਨ ਮਹਿ ਇਸਨਾਨੀ। ਨਾਮਨ ਮਹਿ ਤੇਰੋ ਪ੍ਰਭ ਨਾਮਾ। ਜੇ ਨਾਮੀ ਪੁਰਸ਼ਾਂ ਦੀ ਗੱਲ ਕਰੀਏ ਤੇ ਵੱਡੇ ਵੱਡੇ ਨਾਮੀਆਂ ਦੇ ਵਿੱਚੋਂ ਮਹਾਰਾਜ ਕਹਿੰਦੇ ਤੂੰ ਹੀ ਸਭ ਤੋਂ ਵੱਡਾ ਨਾਮੀ ਹੈ। ਜਿੰਨੇ ਵੀ ਨਾਮਵਰ ਪੁਰਸ਼ ਨੇ ਸਭ ਤੋਂ ਵੱਡਾ ਨਾਮਵਰ ਤੇ ਤੂੰ ਹੀ ਹੈ ਮਹਾਰਾਜ ਜੀ। ਕਹਿੰਦੇ ਗਿਆਨਨ ਮਹਿ ਗਿਆਨੀ, ਜੇ ਗਿਆਨਵਾਨ ਪੁਰਸ਼ਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਗਿਆਨੀ ਜਗਤ ਦਾ ਤੂੰ ਹੀ ਹੈ ਪਾਤਸ਼ਾਹ ਜੀ, ਤੇਰੇ ਤੋਂ ਵੱਡਾ ਗਿਆਨਵਾਨ ਕੋਈ ਨਹੀਂ ਇੱਥੇ। ਕਹਿੰਦੇ ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸਨਾਨਨ ਮਹਿ ਇਸਨਾਨੀ। ਤੇ ਜੇ ਜੁਗਤਨ ਅਰਥਾਤ ਜੁਗਤੀ ਵਾਲੇ ਜੀਵਾਂ ਦੀ, ਜੁਗਤੀ ਵਾਲੇ ਪੁਰਸ਼ਾਂ ਦੀ ਗੱਲ ਕਰੀਏ ਤਾਂ ਮਹਾਰਾਜ ਕਹਿੰਦੇ ਤੇਰੀ ਪ੍ਰਭ ਜੁਗਤਾ ਹੈ ਪ੍ਰਭੂ ਜੀ, ਸਭ ਤੋਂ ਵੱਡੀ ਜੁਗਤੀ ਤੇ ਤੇਰੀ ਹੈ ਜੁਗਤੀਆਂ ਵਾਲਿਆਂ ਦੇ ਵਿੱਚੋਂ। ਕਹਿੰਦੇ ਇਸਨਾਨਨ ਮਹਿ ਇਸਨਾਨੀ, ਜੇ ਇਸ਼ਨਾਨੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਇਸ਼ਨਾਨੀ, ਸਭ ਤੋਂ ਵੱਡਾ ਸੁਚਮੀ ਵੀ ਤੂੰ ਹੀ ਆ ਪਾਤਸ਼ਾਹ ਜੀ। ਔਰ ਅੱਗੋਂ ਸਤਵੇਂ ਪਦੇ 'ਚ ਆਪਣੀ ਅਸ਼ਟਪਦੀ ਦੇ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਸਿੱਧਨ ਮੈਂ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ, ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਸਿੱਧਨ ਮੈਂ ਤੇਰੀ ਪ੍ਰਭ ਸਿੱਧਾ, ਜੇ ਸਿੱਧੀਆਂ ਦੀ ਕਰਾਮਾਤੀ, ਤਾਕਤਾਂ ਦੀ ਕਰਾਮਾਤੀ, ਸ਼ਕਤੀਆਂ ਦੀ ਗੱਲ ਕਰੀਏ ਤਾਂ ਮਹਾਰਾਜ ਜੀ ਤੇਰੀ ਸਿੱਧੀ ਹੀ ਸਭ ਤੋਂ ਉੱਤਮ ਹੈ, ਤੇਰੀ ਕਰਾਮਾਤੀ ਤਾਕਤ ਹੀ ਸਾਰਿਆਂ ਤੋਂ ਵੱਡੀ ਹੈ, ਤੇਰੇ ਤੋਂ ਵੱਡੀ ਸਿੱਧੀ ਕਿਸੇ ਦੇ ਕੋਲ ਨਹੀਂ ਪਾਤਸ਼ਾਹ ਜੀ। ਕਰਮਨ ਸਿਰ ਕਰਮਾ, ਜੇ ਕਰਮੀਆਂ ਕਾਂਡੀਆਂ ਦੀ ਗੱਲ ਕਰੀਏ ਤੇ ਜਿੰਨੇ ਵੀ ਦੁਨੀਆ ਦੇ ਕਰਮੀ ਕਾਂਡੀ ਪੁਰਸ਼ ਨੇ, ਸਭ ਤੋਂ ਸਿਰਮੌਰ, ਸਭ ਤੋਂ ਸ਼ਿਰੋਮਣੀ, ਸਭ ਤੋਂ ਵੱਡਾ ਕਰਮੀ ਕਾਂਡੀ ਤੂੰ ਹੀ ਆ ਪਾਤਸ਼ਾਹ ਜੀ। ਮਹਾਰਾਜ ਕਹਿੰਦੇ ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਆਗਿਆ ਮਹਿ ਤੇਰੀ ਪ੍ਰਭ ਆਗਿਆ, ਜੇ ਦੁਨੀਆ ਦੇ ਵਿੱਚ ਆਦੇਸ਼ਾਂ ਦੀ ਗੱਲ ਕਰੀਏ, ਆਗਿਆ ਦੀ ਗੱਲ ਕਰੀਏ ਤੇ ਮਹਾਰਾਜ ਦੁਨੀਆ ਦੇ ਕੁੱਲ ਆਦੇਸ਼ਾਂ ਤੋਂ, ਕੁੱਲ ਆਗਿਆਵਾਂ ਤੋਂ ਵੱਡੀ ਆਗਿਆ ਤੇਰੀ, ਸਭ ਤੋਂ ਵੱਡਾ ਆਦੇਸ਼ ਤੇਰਾ ਹੀ ਆ, ਹੁਕਮਨ ਸਿਰ ਹੁਕਮਾ।
ਔਰ ਦੁਨੀਆ ਦੇ ਕੁੱਲ ਹੁਕਮਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਹੁਕਮ ਉਹ ਤੇਰਾ ਹੀ ਹੈ। ਦੁਨਿਆਵੀ ਹੁਕਮਾਂ ਦੀ ਅਦੂਲੀ ਤੇ ਕਰ ਸਕਦਾ ਕੋਈ, ਤੇਰੇ ਹੁਕਮ ਦੀ ਅਦੂਲੀ ਨਹੀਂ ਕਰ ਸਕਦਾ। ਜਾਂ ਹੁਕਮਰਾਨਾਂ ਦੇ ਵਿੱਚ ਵੀ ਸਭ ਤੋਂ ਵੱਡਾ ਹੁਕਮਰਾਨ ਤੂੰ ਹੀ ਹੈ ਪਾਤਸ਼ਾਹ ਜੀ, ਹੁਕਮਾਂ 'ਚੋਂ ਸਭ ਤੋਂ ਵੱਡਾ ਹੁਕਮ ਤੇਰਾ ਹੀ ਹੈ। ਸੋ ਅੱਗੋਂ ਅੰਤਮ ਆਪਣੀ ਅਸ਼ਟਪਦੀ ਦੇ ਅੱਠਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ। ਹੇ ਸੁਆਮੀ ਜੀ, ਹੇ ਮਾਲਕ ਜੀ, ਜਿਵੇਂ ਵੀ ਤੂੰ ਸਾਥੋਂ ਜੀਵਾਂ ਦੇ ਕੋਲੋਂ ਬੁਲਵਾਉਣਾ ਹੈ, ਉਵੇਂ ਹੀ ਅਸੀਂ ਬੋਲਣਾ ਕਰਦੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕੁਦਰਤ ਕਵਨ ਹਮਾਰੀ, ਸਾਡੀ ਕੀ ਕੁਦਰਤ ਹੈ, ਸਾਡੀ ਕੀ ਸ਼ਕਤੀ ਹੈ, ਸਾਡਾ ਕੀ ਤਾਣ ਹੈ, ਸਾਡੇ ਕੀ ਬਲ ਹੈ, ਸਾਡੀ ਕੀ ਤਾਕਤ ਹੈ ਮਹਾਰਾਜ ਜੀ, ਸਾਡੀ ਕੀ ਮਜਾਲ ਹੈ, ਸਾਡੀ ਕੀ ਔਕਾਤ ਹੈ, ਅਸੀਂ ਕੁਝ ਬੋਲੀਏ। ਜੋ ਜਿਵੇਂ ਜਿਵੇਂ ਸਾਥੋਂ ਬੁਲਾਉਣਾ ਹੈ, ਉਵੇਂ ਉਵੇਂ ਅਸੀਂ ਬੋਲਣਾ ਕਰਦੇ ਹਾਂ। ਕਹਿੰਦੇ ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਸਾਧ ਸੰਗ ਕਰਕੇ ਹਰੀ ਜੀ ਤੁਹਾਡੇ ਜਸ ਨੂੰ ਗਾਉਣਾ ਕੀਤਾ ਹੈ। ਕਿਹੜੀ ਸਾਧ ਸੰਗ ਕਰਕੇ? ਕਹਿੰਦੇ ਜੋ ਪ੍ਰਭ ਕੀ ਅਤ ਪਿਆਰੀ, ਜੋ ਪ੍ਰਭੂ ਜੀ ਦੀ, ਸੁਆਮੀ ਜੀ ਦੀ ਬਹੁਤ ਜ਼ਿਆਦਾ ਪਿਆਰੀ ਹੈ ਨਾ ਸਾਧ ਸੰਗਤ, ਉਹ ਸਾਧ ਸੰਗਤ ਕਰਕੇ ਅਸੀਂ ਹਰੀ ਜੀ ਤੁਹਾਡੇ ਜਸ ਨੂੰ ਗਾਉਣਾ ਕੀਤਾ, ਤੁਹਾਡੀ ਕੀਰਤੀ ਮਹਿਮਾ ਨੂੰ ਕਰਨਾ ਕੀਤਾ, ਤੁਹਾਡੀ ਵਡਿਆਈ ਨੂੰ ਕਰਨਾ ਕੀਤਾ। ਸੋ ਮਹਾਰਾਜ ਕਹਿੰਦੇ ਜਿਉ ਬੁਲਾਵਹਿ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।